ਮੈਂ ਬੱਸ ਦੇਖ ਕੇ
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ।
ਅ, ਅ, ਕੀ ਕਿਵੇਂ ਹਾਦਸਾ ਕੀ ਹੋਇਆ ਸੀ? ਤੁਸੀਂ ਉੱਥੇ ਜਾ ਕੇ ਗਏ, ਕੀ ਕੀ ਲੱਗਦਾ?
ਉੱਥੇ ਕੋਈ ਚੀਜ਼ ਮੂਹਰੇ ਆਈ ਆ ਉਹਦੇ ਬੱਸ ਵਾਲੇ ਡਰਾਈਵਰ ਤੋਂ, ਬੱਸ ਉਹਦੇ ਵਿੱਚ ਵਾ- ਇੱਕ ਲਖਤ ਪਲਟ ਗਈ, ਉਹਨੂੰ ਬਚਾਉਂਦਾ ਬਚਾਉਂਦਾ।
ਤਾਂ ਕਿੰਨੇ ਕੁ ਮਰੀਜ਼ ਲੱਗਦੇ ਨੇ ਜ਼ਖਮੀ?
ਕੋਈ ਤਾਂ ਬ- ਮਰੀਜ਼ ਹੋਣੇ ਪੱਚੀ ਤੀਹ, ਤੀਹ ਤੋਂ ਜ਼ਿਆਦਾ ਹੋਣੇ, ਖਾਸੇ ਫੱਟੜ ਹੋਏ ਪਏ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਬੜਾ ਭਿਆਨਕ ਹਾਦਸਾ ਸੀ ਕਹਿ ਸਕਦੇ?
ਬਹੁਤ ਭਿਆਨਕ ਹੈ।
ਤਾਂ ਇੱਕ ਪਰਮਾਤਮਾ ਨੇ ਬਚਾ ਲਿਆ ਸੀ ਕਹਿ ਸਕਦੇ?
ਹਾਂ, ਬਚਾਏ ਪਰਮਾਤਮਾ ਨੇ, ਇਹ ਤਾਂ ਨਹੀਂ ਬਾਹਲਾ ਕੰਮ ਖਰਾਬ ਹੈ। ਦਾ ਕਹਿੰਦੇ ਵੀ ਮੇਰੇ ਭਰਾ ਦੇ ਸੱਟਾਂ ਲੱਗੀਆਂ।
ਕਿੱਥੇ ਇਹਦਾ ਸੀਗਾ?
ਉਹ ਬਾਲਦ ਪਿੰਡ ਦੇ ਉਸ ਕੋਲ ਹੈ, ਹਣੀ ਢਾਬੇ ਕੋਲ ਦੇ ਪਰ ਦੂਈ ਸਾਈਡ ਉੱਥੇ ਐਕਸੀਡੈਂਟ ਹੋਇਆ।
ਠੀਕ ਹੈ। ਤਾਂ ਫਿਰ ਤੁਸੀਂ ਤਾਂ ਹੀ ਹਸਪਤਾਲ
ਤਾਂ ਹੀ ਫਿਰ ਅਸੀਂ ਹਸਪੀਟਲ ਤੱਕ ਆਏ।
ਇੱਕ ਦੇ ਦੱਸਣ ਮੁਤਾਬਕ ਕੋਈ ਨਾਮਲੂਮ ਟੈਂਪੂ ਅੱਗੇ ਆ ਗਿਆ ਸੀਗਾ, ਜੋ ਟੈਂਪੂ ਨੂੰ ਬਚਾਉਂਦੇ ਹੋਏ ਡਰਾਈਵਰ ਨੇ ਬਹੁਤ ਸੂਝ-ਬੂਝ ਨਾਲ ਗੱਡੀ ਨੂੰ ਖਤਾਨਾ ਸਾਈਡ ਲਾਤਾ, ਜੋ ਪਲਟ ਗਈ। ਸਵਾਰੀਆਂ ਜ਼ਿਆਦਾ ਲੋਡ ਹੋਣ ਕਰਕੇ ਜ਼ਿਆਦਾ ਤਾਂ ਪਲਟੀ ਹੈ ਗੱਡੀ ਇਹ, ਪਰ ਜੇ ਡਰਾਈਵਰ ਨਾ ਬਚਾਉਂਦਾ ਤਾਂ ਹੋਰ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਤਾਂ ਜਿੱਦਾਂ ਜਾਣਕਾਰੀ ਦੀ ਵੀ ਦਿੱਤੀ ਗਈ ਹੈ ਕਿ ਜਦੋਂ ਹਾਦਸੇ ਦੀ ਜਾਣਕਾਰੀ ਮਿਲਦੀ ਹੈ ਤਾਂ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ ਜਾਂਦੀ
ਹਾਂਜੀ ਸਰ, ਅਸੀਂ ਰੋਡ ਦੇ ਉੱਤੇ ਹੀ ਸੀਗੇ, ਗਸ਼ਤ ਕਰ ਰਹੇ ਸੀਗੇ। ਕੁਦਰਤੀ ਸਾਨੂੰ ਦੋ ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ। ਇਤਲਾਹ ਮਿਲਣ ਤੇ ਪਬਲਿਕ ਵੱਲੋਂ ਸਾਨੂੰ ਇਤਲਾਹ ਦਿੱਤੀ ਗਈ ਸੀ, ਤਾਂ ਅਸੀਂ ਮੌਕੇ ਤੇ ਜਦੋਂ ਪਹੁੰਚੇ, ਇੱਥੇ ਪੂਰਾ ਹਾਹਾਕਾਰ ਮੱਚੀ ਹੋਈ ਸੀ। ਇਹ ਵੋਲਵੋ ਬੱਸ ਹੋਣ ਕਰਕੇ ਅੰਦਰ ਹਵਾ ਨਹੀਂ ਕ੍ਰਾਸ ਹੋ ਰਹੀ ਸੀ, ਤਾਂ ਬਹੁਤ ਇੱਟਾਂ ਮਾਰ ਕੇ, ਸ਼ੀਸ਼ੇ ਭੰਨ ਕੇ, ਸਵਾਰੀਆਂ ਨੂੰ ਕੱਢ ਕੇ ਹਸਪੀਟਲ ਲੈ ਕੇ ਗਏ।
ਕਿੰਨੇ ਕੁ ਮਰੀਜ਼ ਦੀ ਜਾਣਕਾਰੀ ਹੈ ਸਰ ਜਿਹੜੀ?
ਸਰ, ਵੀਹ ਬਾਈ ਦੇ ਕਰੀਬ ਸੱਟਾਂ ਲੱਗੀਆਂ ਨੇ, ਜਿਨ੍ਹਾਂ ਵਿੱਚੋਂ ਸੋਲਾਂ ਮਰੀਜ਼ ਅਸੀਂ ਹਸਪੀਟਲ ਲੈ ਗਏ ਸੀ। ਪੰਜ ਚਾਰ ਮਰੀਜ਼ ਜਿਹੜੇ ਨੇ ਉਹ ਫਸਟ ਏਡ ਦੇ ਕੇ ਘਰਾਂ ਚਲੇ ਗਏ।
ਬਾਈ, ਕੀ ਨਾਮ ਹੈ?
ਤਰਨਜੀਤ ਸਿੰਘ ਵੀਰੇ।
ਕਿੱਥੇ ਰਹਿਣ ਵਾਲੇ?
ਸੰਗਰੂਰ ਦੇ।
ਵੀਰੇ, ਕੀ ਹਾਦਸਾ ਹੋਇਆ ਸੀ ਤੁਹਾਨੂੰ?
ਇਹ ਵੀਰੇ ਆ ਰਹੀ ਸੀਗੀ ਬੱਸ ਸੌ ਇੱਕ ਸੌ ਵੀਹ ਦੀ ਸਪੀਡ ਤੇ ਹੋਣੀ ਤਕਰੀਬਨ। ਪਤਾ ਨਹੀਂ ਅਚਾਨਕ ਇੱਕਦਮ ਕੀ ਹੋਇਆ ਡਰਾਈਵਰ ਨੂੰ, ਟੂਲਾ ਆਇਆ, ਪਤਾ ਨਹੀਂ ਕੀ ਆਇਆ, ਬੱਸ ਉੱਧਰ ਗਈ ਦੀ ਪਤਾ ਲੱਗਿਆ। ਉਸ ਤੋਂ ਬਾਅਦ ਬੱਸ ਜਮੀ ਟੇਢੀ ਹੋ ਗਈ ਸ਼ੀਸ਼ੇ ਵਿੱਚ ਦੀ। ਮੈਂ ਬਾਹਰ, ਮੁੰਡਾ ਦੂਸਰਾ ਦੀ ਨਾਲ, ਉਹ ਟਾਕੀ ਵਾਲੀ ਸਾਈਡ ਤੀ, ਉਹ ਵਿਚਾਰਾ ਬਚ ਗਿਆ। ਟ੍ਰੇਨਿੰਗ ਤੋਂ ਆ ਰਹੇ ਤੇ ਜੀਰਕਪੁਰ ਤੋਂ। ਚੰਗੀ ਭਲੀ ਅਸੀਂ ਹਜੇ ਦੇਖ ਰਹੇ ਤੇ ਕਿ ਵੀ ਸਾਨੂੰ ਸਿੰਪਲ ਬੱਸ ਮਿਲ ਜੇ, ਸਿੰਪਲ ਬੱਸ 'ਚ ਬਹਿ ਜਾਂਦੇ ਤਾਂ ਨਾ ਹੁੰਦਾ ਸਾਡਾ ਹਾਦਸਾ। ਇਹ ਬੱਸ ਉਹ 'ਚ ਬਹਿ ਗਏ, ਕਿਸਮਤ 'ਚ ਲਿਖਿਆ ਹੋਇਆ ਸੀ ਬਾਈ।
ਤਾਂ ਕਿੰਨੇ ਕੁ ਮਰੀਜ਼ ਜ਼ਖਮੀ ਲੱਗਦੇ?
ਹੁਣ ਮਰੀਜ਼ ਤਾਂ ਹੈਗੇ ਨੇ ਵੀਰੇ, ਘੱਟੋ ਘੱਟ ਪੱਚੀ ਤੀਹ ਤਾਂ ਹੋਣਗੇ, ਵੀਹ ਪੱਚੀ, ਹਾਂ, ਵੀਹ ਪੱਚੀ ਹੋਣਗੇ ਵੀਰੇ, ਜਿਨ੍ਹਾਂ ਦਾ ਲੋਸ ਕਾਫੀ ਹੋ ਗਿਆ।
ਹਾਂਜੀ, ਕੀ ਨਾਮ ਹੈ ਜੀ?
ਇੰਦਰਜੀਤ ਸਿੰਘ, ਪਿੰਡ ਪਿੰਡ ਸਕਰੌਦੀ। ਅਸੀਂ ਉੱਥੋਂ ਆ ਰਹੇ ਤੇ ਮਗਰੋਂ ਮਗਰ ਆ ਰਹੀ ਸੀ ਗੱਡੀ ਸਾਡੀ।
ਇਹ ਇੱਥੇ ਹੋਇਆ ਆਪਣੇ ਹਨੀ ਢਾਬੇ ਦੇ ਸਾਹਮਣੇ। ਹਾਂ ਬਲਦ ਹਾਂਜੀ।
ਕਿੱਦਾਂ ਹੋਇਆ ਸਰ? ਕਿੱਦਾਂ ਹੋਇਆ ਸਰ?
ਇਹ ਕਹਿੰਦੇ ਨੇ, ਕਹਿੰਦੇ ਟੈਂਪੂ ਆਇਆ ਸੀ ਪਿੱਛੇ ਤੇ ਥੋੜ੍ਹੇ ਜਿਹੇ, ਕਹਿੰਦੇ ਟੈਂਪੂ ਤੋਂ ਕੋਈ ਓਵਰਟੇਕ ਕਰਦੇ ਖਾਨੀ ਟੈਂਪੂ ਓਵਰਟੇਕ ਕਰ ਗਿਆ, ਪਤਾ ਨਹੀਂ ਕਿਵੇਂ ਹੋਇਆ। ਸਾਡੇ ਆਉਂਦੇ ਨੂੰ ਤਾਂ ਪਲਟ ਗਈ ਦੀ ਬੱਸ, ਟੇਢੀ ਹੋ ਗਈ ਤੀ। ਉੱਥੇ ਨੌਜਵਾਨ ਖੜ੍ਹੇ ਤੇ ਢਾਬੇ ਤੇ, ਉਹ ਆ ਗਏ ਫਟਾਫਟ ਸਾਰੇ। ਉਹਨਾਂ ਨੇ ਆ ਕੇ ਫਿਰ ਸੀਸੇ ਭੰਨ ਭੰਨ ਕੇ ਵਿੱਚੋਂ ਹਾਏ ਕਰਲਾਪ ਹੋ ਰਿਹਾ ਸੀ, ਬਹੁਤ ਰੌਲਾ ਪੈ ਰਿਹਾ ਸੀ ਬੱਸ। ਉਹਨਾਂ ਨੇ ਬਹੁਤ ਖਿੱਚ ਖਿੱਚ ਕੇ ਨੌਜਵਾਨਾਂ ਨੇ ਕੱਢੇ, ਫਿਰ ਉਹ ਪਾਣੀ ਦੀਆਂ ਬੋਤਲਾਂ ਲਿਆਂਦੀਆਂ, ਪਾਣੀ ਕੁਛ ਕੁਛ ਹੋਟਲ 'ਤੇ ਪਹੁੰਚਾਏ। ਫਿਰ ਇੰਨੇ ਗੱਡੀਆਂ ਆ ਗਈਆਂ, ਐਂਬੂਲੈਂਸ ਆ ਗਈਆਂ।
ਸਰ, ਕਿੰਨੇ ਕੁ ਹਾਦਸੇ 'ਚ ਲੱਗਦੇ ਨੇ ਵੀ ਜਿਹੜੇ ਜ਼ਖਮੀ ਹੋਏ?
ਪੰਦਰਾਂ ਵੀਹ ਹੈਗੇ ਨੇ ਬੰਦੇ ਜਿਹੜੇ ਜ਼ਖਮੀ ਨੇ।
ਤਾਂ ਸਾਰੇ ਭਵਾਨੀਗੜ੍ਹ ਰੈਫਰ ਕੀਤੇ ਨੇ ਜਾਂ ਫਿਰ ਪਟਿਆਲਾ ਦੇ?
ਇਹਨੇ ਪਟਿਆਲੇ ਵੀ ਭੇਜਤੇ, ਪਟਿਆਲੇ ਭੇਜਤੇ ਕੁਛ।
ਪਟਿਆਲੇ ਵੀ।
ਤਾਂ ਸਰ, ਕੀ ਕਾਰਨ ਕੀ ਲੱਗਦਾ ਕਿ ਬੱਸ ਭੱਜੀ ਹੋਈ ਸੀ ਜਾਂ ਫਿਰ?
ਇਹ ਨਹੀਂ ਪਤਾ ਲੱਗਿਆ ਵੀ ਕੀ ਕਹਿੰਦੇ। ਸਾਡੇ ਆਉਂਦੇ ਨੂੰ ਤਾਂ ਉਲਟ ਗਈ ਸੀ, ਅਸੀਂ ਥੋੜ੍ਹਾ ਜਿਹਾ ਪਿੱਛੇ ਸੀ, ਗੱਡੀ 'ਚ ਆ ਰਹੇ ਸੀ। ਜਦੋਂ ਅਸੀਂ ਦੇਖਿਆ ਆ ਕੇ ਉੱਥੇ ਐਂ ਹੋ ਰਿਹਾ ਸੀ, ਆਹ ਵਾਕਾ ਹੋਇਆ। ਪਰ।